ਮਿਸੋ ਕੀ ਕਾਲਾ ਉਹਨਾਂ ਨੇ ਕਾਲ ਆ ਰਹੀ ਸੀ ਲੋ ਜੀ ਜੱਸੀ ਭਾਜੀ ਆ ਜੰਨੇ ਤੇ ਭਾਈ ਸਾਹਿਬ ਹੁਣੀ ਓਏ ਹੋਏ ਬਾਬੇ ਮਰਦਾਨਾ ਜੀ ਦੇ ਵੰਸ਼ਾ ਜਾਏ ਨੇ ਤੇ ਗੀਤ ਲੱਗੇ ਨੇ ਸੁਣਾਉਣ ਸ਼ਬਦ ਸ਼ਬਦ ਲਾਉਣ ਕੇ ਗगन ਭਾਈ ਦੇ ਘਰੇ ਆ ਔਰੇ ਮੇਰੇ ਮਿਵਾਲ ਸੇ ਅੰਮ੍ਰਿਤ ਧਾਰ ਲਿਆ ਗੁਰੂ ਨਾਨਕ ਨੇ ਉਤਾਰ ਔਰੇ ਮੇਰੇ ਅਮਰਤ ਤਾਰ ਲਿਆ ਗੁਰੂ ਨਾਨਕ ਨੇ ਅਵਤਾਰ ਵਿੱਚ ਨਰ ਕਾਣੇ ਦੇ ਆਇਆ ਪਹਿਣ ਨਾਨਕੀ ਦਾ ਵੀਰ ਵਿੱਚ ਨਰ ਕਾਣੇ ਦੇ ਆਇਆ ਪਹਿਣ ਨਾਨਕੀ ਦਾ ਵੀਰ ਵਿੱਚ ਨਰ ਕਾਣੇ ਦੇ ਆਇਆ ਪਹਿਣ ਨਾਨਕੀ ਦਾ ਵੀਰ ਅਮਰਤ ਤਾਰ ਲਿਆ ਗੁਰੂ ਨਾਨਕ ਨੇ ਅਵਤਾਰ ਰੇ ਮੇਰੇ ਮਗਰਸੇ ਅਮਰਤ ਤਾਰ ਲਿਆ ਗੁਰੂ ਨਾਨਕ ਨੇ ਅਵਤਾਰ ਵਿੱਚ ਨਰ ਕਾਣੇ ਨਾਨਕੀ ਦਾ ਵੀਰ ਵਿੱਚ ਨਣੇ ਕਾੜੇ ਤੇ ਆਇਆ ਬੈਣ ਨਾਨਕੀ ਦਾ ਵੀਰ ਵਿੱਚ ਉਹ ਦਲਤਾ ਦਾ ਹੀ ਲੈ ਜਾ ਕੇ ਕਲੂ ਜੀ ਨੂੰ ਦੱਸਿਆ ਰੱਬ ਤੇਰੇ ਘਰ ਆਇਆ ਕਿੜ ਕਿੜ ਹੱਸਿਆ ਉਹ ਦਲਤਾ ਦਾ ਹੀ ਲੈ ਜਾ ਕੇ ਕਲੂ ਜੀ ਨੂੰ ਦੱਸਿਆ ਰੱਬ ਤੇਰੇ ਘਰ ਆਇਆ ਕਿੜ ਕਿੜ ਹੱਸਿਆ ਅਗੇ ਖੁਦ ਅਵਤਾਰ ਮੁਖੋ ਸਭ ਕਰਤਾ ਰ ਆਗੇ ਣਾਣੇ ਤੇ ਆਇਆ ਪੈਣ ਨਾਲ ਕੀਦਾ ਵੀਰ ਨਣੇ ਜਾਣੇ ਤੇ ਆਇਆ ਪੈਣ ਨਾਲ ਕੀਦਾ ਵੀਰ ਓਏ ਇੱਕ ਪਾਸੇ ਵਾਲਾ ਦੂਜੇ ਪਾਸੇ ਮਰਦਾਨਾ ਏ ਦਿਲਾਂ ਦਾ ਪਿਆਰ ਸਾਰਾ ਜਹਾਨ ਦਾ ਜਮਾਨਾ ਏ ਓਏ ਇੱਕ ਪਾਸੇ ਵਾਲਾ ਦੂਜੇ ਪਾਸੇ ਮਰਦਾਨਾ ਏ ਦਿਲਾਂ ਦਾ ਪਿਆਰ ਸਾਰਾ ਜਹਾਨ ਦਾ ਜਮਾਨਾ ਏ ਓਏ ਇੱਕ ਪਾਸੇ ਵਾਲਾ ਦੂਜੇ ਯਾਰ ਸਾਰਾ ਕਿਆ ਨੇ ਜਵਾਨਾ ਆਏ ਨਾ ਨਾ ਜਦੋਂ ਵਜਾਵੇ ਰਹਾ ਗੁਰੂ ਜੀ ਹੁੰਦੇ ਬੜੇ ਨਿਹਾਲ ਮਤਾਰਦਾਨੇ ਦੋ ਵਜਾਵੇ ਰਹਾ ਬਾਬ ਗੁਰੂ ਜੀ ਹੁੰਦੇ ਬੁੱਤ ਨਿਹਾਲ ਵਿਚਨਣਖਾਣੇ ਦੇ ਆਇਆ ਪੈਣ ਨਾਨਕੀ ਦਾ ਵੀਰ ਵਿਚਨਣਖਾਣੇ ਦੇ ਆਇਆ ਪੈਣ ਨਾਨਕੀ ਦਾ ਵੀਰ ਵਿਚਨਣਖਾਣੇ ਦੇ ਆਇਆ ਪੈਣ ਨਾਨਕੀ ਦਾ ਵੀਰ ਓ ਦੁਨੀਆ ਤੇ ਲੱਖਾਂ ਏ ਲੱਖਾਂ ਨੂੰ ਸਦਾਰਿਆ ਤਨ ਬਾਬਾ ਨਾਨਕ ਜਿਨੇ ਜਗ ਸਾਰਾ ਤਾਰਿਆ ਓ ਦੁਨੀਆ ਤੇ ਲਖੇ ਲਖਾਂ ਨੂੰ ਸਦਾਰਿਆ ਤਨ ਗੁਰੂ ਨਾਨਕ ਜਿਨੇ ਜਗ ਸਾਰਾ ਤਾਰਿਆ ਓ ਦੁਨੀਆ ਤੇ ਲਖੇ ਲਖਾਂ ਨੂੰ ਸਦਾਰਿਆ ਤਨ ਬਾਬਾ ਨਾਨਕ ਜਿਨੇ ਜਗ ਸਾਰਾ ਤਾਰਿਆ ਓ ਦੁਨੀਆ ਤੇ ਲਖੇ ਲਖਾਂ ਨੂੰ ਸਦਾਰਿਆ ਤਨ ਗੁਰੂ ਨਾਨਕ ਜਿਨੇ ਜਗ ਸਾਰਾ ਤਾਰਿਆ ਆਗੇ ਖੁਦ ਅਵਤਾਰ